ਤੁਸੀਂ ਪਿਆ ਵਾਰੀ ਕਰਕੇ ਢੇਡੇ ਕੱਢ ਰਹੇ ਤੁਸੀਂ ਚੌਥੇ ਵਿੱਚ ਤੁਹਾਨੂੰ ਰੋਕਿਆ ਤੁਸੀਂ ਰੁਕਦੇ ਨਹੀਂ ਗਦਿਨਵਾ ਪਚਣਾ ਚਾਹਉ ਕਹਿ ਦਿੰਨੇ ਜੀ ਅਸੀਂ ਇੱਥੇ ਜਿਹੜੇ ਈ ਰਿਕਸ਼ਾ ਚਾਲਕ ਸੀਗੇ ਉਹ 15 20 ਨੂੰ ਇਕੱਠਾ ਕਰਕੇ ਉਹਨਾਂ ਨੂੰ ਅਸੀਂ ਦੱਸ ਰਿਹਾ ਸੀ ਵੀ ਤੁਸੀਂ ਰਿਪੋਰਟ ਤੁਹਾਡੇ ਕੋਲ ਡਾਕੂਮੈਂਟ ਰੈਣੀ ਆਪਦੇ ਕਾਗਜ਼ ਪੱਤਰ ਲਾਇਸੈਂਸ ਵਗੈਰਾ ਲੈ ਕੇ ਚੱਲੋ ਇੰਨੀ ਦੇਰ ਦੇ ਵਿੱਚ ਇੱਕ ਟਰੈਕਟਰ ਆਇਆ ਬੜੀ ਉੱਚੀ ਆਵਾਜ਼ ਦੇ ਵਿੱਚ ਇੱਕ ਯੰਗ ਮੁੰਡਾ ਬੈਠਾ ਹੋਇਆ ਸੀਗਾ ਉਹਨੇ ਜਦੋਂ ਆਵਾਜ਼ ਕੀਤੀ ਵੀ ਅਸੀਂ ਉਹਨੂੰ ਪਿੱਛੋਂ ਆਵਾਜ਼ਾਂ ਵੀ ਮਾਰੀਆਂ ਤੇ ਲੈ ਗਿਆ ਭਜਾ ਕੇ ਜਦੋਂ ਦੂਜਾ ਚੱਕਰ ਫੇਰ ਆ ਗਿਆ ਇੱਕ ਬਜ਼ੁਰਗ ਨਾਲ ਬੈਠਾ ਸੀ ਕਹਿੰਦਾ ਜੀ ਇਹ ਮੇਰਾ ਫਾਦਰ ਆ ਜਾਂ ਫਾਦਰ ਨੇ ਲਾ ਹੋਣਗੇ ਉਹਨੂੰ ਪੁੱਛਿਆ ਵੀ ਤੁਸੀਂ ਇਹ ਕਾਰਨ ਕੀ ਤੁਸੀਂ ਆ ਮੋਗੇ ਚੱਲੇ ਆ ਫਿਰ ਉਹਦੇ ਬੱਤੀ ਲੱਗੀ ਸੀ ਮੈਂ ਕਿਹਾ ਬੱਤੀ ਦਾ ਕਾਰਨ ਕੀ ਹੈ ਉਹ ਤੇ ਲਾਲ ਬੱਤੀ ਲੱਗੀ ਹੋਈ ਆ ਉਹ ਬੱਤੀ ਦਾ ਵੀ ਕੋਈ ਕਾਰਨ ਨਹੀਂ ਦੱਸ ਸਕਿਆ ਦੱਸ ਸਕਿਆ ਨਾ ਹੀ ਉਹ ਡੱਕ ਦਾ ਕੋਈ ਕਾਰਨ ਦੱਸ ਸਕਿਆ ਫਿਰ ਅਸੀਂ ਕਿਹਾ ਵੀ ਟਰੈਕਟਰ ਦੇ ਡਾਕੂਮੈਂਟ ਦਿਖਾਓ ਜਾਂ ਤੁਹਾਡੇ ਕੋਲ ਲਾਇਸੈਂਸ ਨਾ ਤਾਂ ਟਰੈਕਟਰ ਦੇ ਅੱਗੇ ਨੰਬਰ ਨਾ ਪਿੱਛੇ ਕੋਈ ਵੀ ਨੰਬਰ ਨਹੀਂ ਸੀਗਾ ਨਾ ਉਹ ਨੰਬਰ ਉਹਦਾ ਦੱਸ ਸਕਿਆ ਵੀ ਇਹਦਾ ਨੰਬਰ ਕੀ ਹੈ ਤੁਹਾਨੂੰ ਇਹ ਵੀ ਲੱਗਦਾ ਟਰੈਕਟਰ ਜਾਂ ਕੋਈ ਕਿਸੇ ਕੁਆੜ ਤੋਂ ਜਾਂ ਕੋਈ ਚੋਰੀ ਚਾਰੀ ਦਾ ਟਰੈਕਟਰ ਨਾ ਹੋਵੇ ਕੋਈ ਵੀ ਪ੍ਰੂਫ ਉਹ ਪੇਸ਼ ਨਹੀਂ ਕਰ ਸਕਦਾ ਫਿਰ ਕਹਿੰਦਾ ਜੀ ਗੱਲ ਕਰੋ ਮੈਂ ਕਹਿੰਦਾ ਮੈਂ ਕਿਸੇ ਨਾਲ ਗੱਲ ਨਹੀਂ ਕਰਦਾ ਮੈਂ ਬਾਈ ਨਾਲ ਗੱਲ ਕਹ ਰਕ ਤੇ ਸੇਤਰਾ ਲੈ ਜਾਓ ਮੈਨੂੰ ਕਿਹ ਵੀ ਸਾਨੂੰ ਅਧਿਕਾਰ ਹੈ ਜਾਂ ਤਾਂ ਤੂੰ ਡਾਕੂਮੈਂਟ ਵਿਖਾ ਸਾਡੀ ਤਸੱਲੀ ਕਰਾ ਨੰਬਰ ਦੋ ਤੇ ਨਹੀਂ ਅਸੀਂ ਇਹਦਾ ਚਲਾਨ ਕਰਾਂਗੇ 207 ਚ ਬੰਦ ਕਰਾਂਗੇ ਫਿਲਹਾਲ ਨਹੀਂ ਕਰਦੇ ਹਾਂਜੀ ਫਿਲਹਾਲ ਕਿਸ਼ਤਾ ਨਹੀਂ ਕਰਦੇ ਫਿਲਹਾਲ ਦੀ ਜਦੋਂ ਵੀਰ ਗਿਆ ਮੈਂ ਜਾਂਦਾ ਨਹੀਂ ਮੇਰੇ ਟਰੈਕਟਰ ਨੂੰ ਹੱਥ ਨਹੀਂ ਲਾਉਣ ਦਿੰਦਾ ਫਿਰ ਐਸਐਚਓ ਸਿਟੀ 1 ਨੂੰ ਬੁਲਾਇਆ ਐਸਐਚਓ ਐਸਐਚਓ ਸਾਹਿਬ ਖੁਦ ਆਏ ਉਹਨੂੰ ਲੈ ਗਿਆ ਜਿਪਸੀ ਦੇ ਉੱਪਰ ਬਿਠਾ ਕੇ ਤੇ ਨਾਲ ਹੀ ਟਰੈਕਟਰ ਜਿਹੜਾ ਹੈ ਉਹ ਥਾਣੇ ਲੈ ਗਿਆ ਜੀ ਜਿਸ ਤਰ੍ਹਾਂ ਦੀ ਬੰਦੀ ਕਾਰਵਾਈ ਅਸੀਂ ਕਾਨੂੰਨ ਅਨੁਸਾਰ ਉਹ ਉੱਥੇ ਕਰਾਂਗੇ ਜੀ ਲਿਖੇਗਾ ਅਕਸਰ ਹੀ ਉਸ ਦੀ ਵਾਇਦ ਤੇ ਮੈਂ ਤਾਂ ਜੀ ਇਹੀ ਮੈਸੇਜ ਰਿਕੁਐਸਟ ਕਰਨਾ ਚਾਹੁੰਨਾ ਜਿਹੜੇ ਕਿਸਾਨ ਵੀਰਾਂ ਦੇ ਜਾਦਾ ਹੁੰਦੇ ਟਰੈਕਟਰ ਉਹ ਆਪਣੇ ਖੇਤ ਦੇ ਵਿੱਚ ਜੋ ਮਰਜ਼ੀ ਮਨਮਰਜ਼ੀ ਕਰਨ ਸਾਨੂੰ ਉਸ ਚੀਜ਼ ਤੱਕ ਕੋਈ ਮਤਲਬ ਨਹੀਂ ਆ ਪਰ ਤੁ ਜਦੋਂ ਅਸੀਂ ਰੋਡ ਤੇ ਚੜਦੇ ਆ ਪਿੱਛੇ ਸਾਡੇ ਹੋਰ ਕਿੰਨੇ ਵੀ ਕਲਾਹ ਆਉਂਦੇ ਹੁੰਦੇ ਜਦੋਂ ਅਸੀਂ ਆਵਾਜ਼ ਫੁੱਲ ਕਰਦੀ ਸਾਨੂੰ ਡਰਾਈਵਰ ਨੂੰ ਟਰੈਕਟਰ ਚਲਾਉਣ ਵਾਲਿਆਂ ਨੂੰ ਪਿੱਛੋਂ ਨਹੀਂ ਪਤਾ ਲੱਗਦਾ ਕਿਸੇ ਨੇ ਸਾਨੂੰ ਪਾਸ ਕਰਨਾ ਕੋਈ ਐਂਬੂਲੈਂਸ ਆਉਂਦੀ ਆ ਕੋਈ ਬਿਵਾਰ ਬੰਦਾ ਆਉਂਦਾ ਬਜ਼ੁਰਗ ਬੰਦਾ ਆਉਂਦਾ ਉਹ ਬੜੀ ਵੱਡੀ ਸਮੱਸਿਆ ਆਉਂਦੀ ਆ ਕਈ ਵਾਰੀ ਇਸੇ ਕਾਰਨ ਕਰਕੇ ਬੰਦੇ ਜੇ ਟਾਈਮ ਸਿਰ ਹਸਪੀਟਲ ਨਹੀਂ ਪਹੁੰਚ ਅਸੀਂ ਇਹੀ ਬੇਤੀ ਕਰਨਾ ਚਾਹੁੰਦੇ ਆ ਸੜਕ ਤੇ ਆ ਕੇ ਤੁਸੀਂ ਆਪਦਾ ਡੱਕ ਬੰਦ ਰੱਖੋ ਤੇ ਆਪਦਾ ਜੋ ਰੁਟੀਨ ਦੇ ਵਿੱਚ ਆਪਾਂ ਕੰਮ ਧੰਦਾ ਹੋਣਾ ਤੁਸੀਂ ਉਹ ਆਓ ਤੁਸੀਂ ਕਿਸੇ ਬਾਈ ਦਾ ਫੋਨ ਨਹੀਂ ਪੁਣਿਆ ਤੇ ਕਿਤੇ ਲੱਗਦਾ ਨਹੀਂ ਕਿ ਥਾਣੇ ਜਾ ਕੇ ਬਾਈ ਦਾ ਪ੍ਰੈਸ਼ਰ ਪੈਂਟ ਚੜਤਦੇ ਹੋ ਭਾਈ ਜੀ ਕੋਈ ਪ੍ਰੈਸ਼ਰ ਨਹੀਂ ਸਾਨੂੰ ਮਾਨਯੋਗ ਸਾਡੇ ਐਸਐਸਪੀ ਸਾਹਿਬ ਜੀ ਬੜੀਆਂ ਸਖਤਤਾ ਤੇ ਹਾਂ ਅਸੀਂ ਇਸ ਤਰ੍ਹਾਂ ਦੀ ਜਿੱਥੇ ਪਬਲਿਕ ਪ੍ਰੈਸ ਤੇ ਕੋਈ ਇਸ ਤਰ੍ਹਾਂ ਦੀ ਕਰਦਾ ਗੱਲ ਉਹਦੇ ਨਾਲ ਕੋਈ ਲਾਜ ਨਹੀਂ ਉਹਦੇ ਨਾਲ ਪੂਰੀ ਕਾਨੂੰਨ ਮੁਤਾਬਕ ਜੋ ਬੰਦੀ ਅਸੀਂ ਸਖਤ ਭਾਈ ਕਾਰਵਾਈ ਕਰਦੇ ਹਾਂ ਕਰਦੇ ਵੀ ਹਾਂ ਤੇ ਕਰਦੇ ਵੀ ਰਵਾਂਗੇ ਫੋਨ ਕਰਨ ਵਾਲੇ ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਜਿਹ ਗੱਲ ਕਰਨ ਦਾ ਤਰੀਕਾ ਕੀ ਜਦੋਂ ਰੋਕਿਆ ਜਾਵੇ ਤੇ ਪੁਲਿਸ ਨੂੰ ਕਿਸ ਤਰ੍ਹਾਂ ਕਮੋਡੀਟ ਕਰੀਦਾ ਹੁੰਦਾ ਜੇ ਕੋਈ ਉਹਦੀ ਪ੍ਰੋਬਲਮ ਆ ਜਾਏ ਸਾਨੂੰ ਦੱਸਣ ਇਹ ਤਾਂ ਨਹੀਂ ਪੁਲਿਸ ਦੇ ਗੱਲ ਪੈਣ ਤੇ ਅਗੋਂ ਆਪਦੀ ਗੁੰਡਾਗਰਦੀ ਵਿਖਾਉਣ